ਕੀ ਤੁਸੀਂ ਵੀ ਹੋ ਆਪਣੀ ਲੱਕ ਦਰਦ ਦੀ ਸਮੱਸਿਆ ਤੋਂ ਪਰੇਸ਼ਾਨ? ਕੀ ਤੁਹਾਨੂੰ ਵੀ ਉੱਠਦੇ ਬੈਠਦੇ ਹੋਣ ਲੱਗ ਪੈਂਦਾ ਹੈ ਲੱਕ ਦੇ ਵਿੱਚ ਦਰਦ? ਜੇਕਰ ਤੁਸੀਂ ਵੀ ਅੱਕ ਚੁੱਕੇ ਹੋ ਦਵਾਈਆਂ ਖਾ ਖਾ ਕੇ, ਤਾਂ ਹੁਣ ਦਵਾਈਆਂ ਨੂੰ ਛੱਡ ਦਿਓ ਤੇ ਇਸ ਜਾਣਕਾਰੀ ਨੂੰ ਹਾਸਲ ਕਰ ਲਿਓ। ਸਤਿ ਸ਼੍ਰੀ ਅਕਾਲ ਦੋਸਤੋ, ਬਹੁਤ-ਬਹੁਤ ਸਵਾਗਤ ਹੈ ਤੁਹਾਡਾ nirpakh post ਦੇ ਬਹੁਤ ਹੀ ਖਾਸ ਪ੍ਰੋਗਰਾਮ health tips ਦੇ ਵਿੱਚ। ਵੈਸੇ ਅੱਜ ਦੇ ਸਮੇਂ ਦੇ ਵਿੱਚ ਚਾਹੇ ਉਹ ਛੋਟਾ ਹੈ, ਚਾਹੇ ਉਹ ਵੱਡਾ ਹੈ, ਚਾਹੇ ਬਜ਼ੁਰਗ ਕਿਉਂ ਨਾ ਹੋਵੇ, ਹਰ ਕਿਸੇ ਨੂੰ ਲੱਕ ਦੀ ਸਮੱਸਿਆ ਜਿਹੜੀ ਹੈ ਕਾਫੀ ਜ਼ਿਆਦਾ ਪਰੇਸ਼ਾਨ ਕਰ ਰਹੀ ਹੈ। ਪਹਿਲਾਂ ਤਾਂ ਕਿਹਾ ਜਾਂਦਾ ਸੀ ਕਿ ਬੁਢੇਪੇ ਦੇ ਵਿੱਚ ਲੱਕ ਦਾ ਦਰਦ ਪਰੇਸ਼ਾਨ ਕਰਦਾ ਹੈ, ਪਰ ਅੱਜ ਦੇ ਸਮੇਂ ਦੇ ਵਿੱਚ ਤਾਂ ਜਵਾਨੀ ਕੀ ਤੇ ਬੁਢੇਪਾ ਕੀ, ਹਰ ਕਿਸੇ ਨੂੰ ਲੱਕ ਦੇ ਦਰਦ ਨੇ ਕਾਫੀ ਜ਼ਿਆਦਾ ਜਿਹੜਾ ਹੈਗਾ ਪਰੇਸ਼ਾਨ ਕੀਤਾ ਹੋਇਆ ਹੈਗਾ। ਤਾਂ ਜੇਕਰ ਤੁਸੀਂ ਵੀ ਲੱਕ ਦੇ ਦਰਦ ਤੋਂ ਰਾਹਤ ਪਾਣਾ ਚਾਹੁੰਦੇ ਹੋ, ਦਵਾਈਆਂ ਖਾ ਖਾ ਕੇ ਅੱਕੇ ਪਏ ਹੋ, ਤਾਂ ਹੁਣ ਦਵਾਈਆਂ ਦੇ ਸੇਵਨ ਨੂੰ ਬਿਲਕੁਲ ਹੀ ਬੰਦ ਕਰ ਦਿਓ, ਕਿਉਂਕਿ ਲੱਕ ਵਾਸਤੇ ਤੁਹਾਨੂੰ ਕਿਸੇ ਵੀ ਤਰ੍ਹਾਂ ਦੀ ਦਵਾਈ ਖਾਣ ਦੀ ਲੋੜ ਨਹੀਂ। ਤੁਸੀਂ ਇਹਨਾਂ health ਟਿਪਸ ਦੇ ਨਾਲ ਆਪਣੇ ਲੱਕ ਦੇ ਦਰਦ ਤੋਂ ਬਹੁਤ ਹੀ ਜਲਦੀ ਨਿਜਾਤ ਪਾ ਸਕਦੇ ਹੋ। ਜੇਕਰ ਤੁਹਾਡੇ ਵੀ ਹੈ ਲੱਕ ਦੇ ਵਿੱਚ ਦਰਦ, ਤਾਂ ਵੀਡੀਓ ਦੇ ਆਖਿਰ ਤੱਕ ਜੁੜੇ ਰਹੋ, ਕਿਉਂਕਿ ਇਸ ਪ੍ਰੋਗਰਾਮ ਦੇ ਵਿੱਚ ਅਸੀਂ ਤੁਹਾਨੂੰ ਕੁਝ ਦੇਸੀ ਘਰੇਲੂ ਨੁਸਖੇ ਦੱਸਾਂਗੇ, ਜਿਨ੍ਹਾਂ ਨੂੰ ਕਰਨ ਤੋਂ ਬਾਅਦ ਜਾਂ ਕਹਿ ਲਓ ਕਿ ਤੁਸੀਂ ਜੇਕਰ ਆਪਣੀਆਂ ਆਦਤਾਂ ਹੀ ਬਦਲ ਲੈਂਦੇ ਹੋ, ਤਾਂ ਤੁਹਾਡੇ ਲੱਕ ਦਾ ਦਰਦ ਜਿਹੜਾ ਹੈਗਾ ਕੁਝ ਹੀ ਦਿਨਾਂ ਦੇ ਵਿੱਚ ਛੂ ਮੰਤਰ ਹੋ ਜਾਏਗਾ। ਤਾਂ ਆਓ ਫਿਰ ਕਰਦੇ ਹਾਂ ਸ਼ੁਰੂਆਤ ਅੱਜ ਦੀ ਖਾਸ health ਟਿਪਸ ਦੀ। ਵੈਸੇ ਦੋਸਤੋ, ਲੱਕ ਦਰਦ ਦੀ ਸਮੱਸਿਆ ਤਾਂ ਅੱਜ ਕੱਲ੍ਹ ਬਹੁਤ ਹੀ ਆਮ ਹੋ ਚੁੱਕੀ ਹੈ। ਗਲਤ ਲਾਈਫਸਟਾਈਲ, ਖਾਣ ਪੀਣ ਦੇ ਵਿੱਚ ਪੌਸ਼ਟਿਕ ਤੱਤਾਂ ਦੀ ਘਾਟ ਕਾਰਨ ਲੱਕ ਦੇ ਵਿੱਚ ਪਰੇਸ਼ਾਨੀ ਜਿਹੜੀ ਹੈ ਦਰਦ ਦੇ ਕਾਰਨ ਕਾਫੀ ਜ਼ਿਆਦਾ ਹੋਣ ਲੱਗ ਪੈਂਦੀ ਹੈ। ਇਹ ਦਰਦ ਕਈ ਘੰਟੇ ਲਗਾਤਾਰ ਕੁਰਸੀ ਤੇ ਬੈਠਣ ਨਾਲ, ਟੇਢੇ ਸੌਣ ਦੇ ਨਾਲ ਜਾਂ ਫਿਰ ਕਈ ਤਰ੍ਹਾਂ ਦੀਆਂ ਹੋਰ ਦਿੱਕਤਾਂ ਦੇ ਕਾਰਨ ਜਿਹੜਾ ਹੋਣ ਲੱਗ ਪੈਂਦਾ ਹੈ। ਬਜ਼ੁਰਗਾਂ ਨੂੰ ਇਸ ਸਮੱਸਿਆ ਦਾ ਜ਼ਿਆਦਾ ਸਾਹਮਣਾ ਕਰਨਾ ਪੈਂਦਾ ਹੈ। ਪਰ ਅੱਜ ਦੇ ਲੋਕ ਜੋ ਹੈ ਆਪਣਾ ਜ਼ਿਆਦਾ ਸਮਾਂ ਕੁਰਸੀ ਤੇ ਬੈਠ ਕੇ ਬਿਤਾਉਂਦੇ ਨੇ, ਜਿਸ ਕਾਰਨ ਉਹਨਾਂ ਨੂੰ ਉਮਰ ਤੋਂ ਪਹਿਲਾਂ ਹੀ ਜਿਹੜਾ ਕਮਰ ਦੇ ਵਿੱਚ ਦਰਦ ਹੋਣ ਲੱਗ ਪੈਂਦਾ। ਇਸ ਕਾਰਨ ਉੱਠਣ ਬੈਠਣ ਦੇ ਵਿੱਚ ਵੀ ਕਾਫੀ ਜ਼ਿਆਦਾ ਪਰੇਸ਼ਾਨੀ ਹੁੰਦੀ ਹੈ, ਕੰਮ ਕਰਨ ਵੇਲੇ ਕਾਫੀ ਜ਼ਿਆਦਾ ਦਿੱਕਤਾਂ ਆਉਣ ਲੱਗ ਪੈਂਦੀਆਂ, ਜਿਸ ਕਾਰਨ ਲੋਕ ਜੋ ਹੈ ਦਵਾਈ ਖਾਣਾ ਸ਼ੁਰੂ ਕਰ ਦਿੰਦੇ ਆ, ਜੋ ਕਿ ਸਿਹਤ ਵਾਸਤੇ ਬਿਲਕੁਲ ਵੀ ਠੀਕ ਨਹੀਂ ਹੈ। ਤਾਂ ਜੇਕਰ ਤੁਸੀਂ ਵੀ ਦਵਾਈਆਂ ਤੋਂ ਛੁਟਕਾਰਾ ਪਾਉਣਾ ਤਾਂ ਤੁਸੀਂ ਆਪਣੀਆਂ ਇਹਨਾਂ ਆਦਤਾਂ ਨੂੰ ਇੱਕ ਵਾਰ ਬਦਲ ਲਓ, ਤੁਹਾਨੂੰ ਦਵਾਈ ਖਾਣ ਦੀ ਵੀ ਲੋੜ ਨਹੀਂ ਪੈਣੀ ਤੇ ਨਾਲੇ ਹੀ ਨਾਲ ਤੁਹਾਡਾ ਜਿਹੜਾ ਦਰਦ ਹੈ ਉਹ ਵੀ ਮਿੰਟਾਂ ਦੇ ਵਿੱਚ ਹੀ ਛੂ ਮੰਤਰ ਹੋਣ ਵਾਲਾ ਹੈ। ਪਹਿਲਾਂ ਤਾਂ ਤੁਸੀਂ ਸਮੇਂ ਦੇ ਉੱਪਰ ਸੋਣਾ ਸ਼ੁਰੂ ਕਰ ਲਵੋ। ਲੱਕ ਦਰਦ ਤੋਂ ਬਚਣ ਦੇ ਲਈ ਰੋਜ਼ ਸਮੇਂ ਤੇ ਸੋਣਾ ਬਹੁਤ ਜ਼ਰੂਰੀ ਹੈ ਤੇ ਹਮੇਸ਼ਾ ਸਿੱਧੇ ਜਾਂ ਫਿਰ ਸਹੀ ਆਕਾਰ ਦੇ ਵਿੱਚ ਹੀ ਸੋਣਾ ਚਾਹੀਦਾ ਹੈ। ਟੇਢੇ ਮੋਢੇ ਸੌਣ ਦੇ ਨਾਲ ਸਰੀਰ ਦੀਆਂ ਕਈ ਸਾਰੀਆਂ ਹੱਡੀਆਂ ਜਿਹੜੀਆਂ ਨੇਗੀਆਂ ਦਰਦ ਕਰਨ ਲੱਗ ਪੈਂਦੀਆਂ, ਜਿਨ੍ਹਾਂ ਨੂੰ ਦੂਰ ਕਰਨ ਦੇ ਲਈ ਅਸੀਂ ਦਵਾਈ ਦੀ ਵਰਤੋਂ ਕਰਦੇ ਹਾਂ, ਪਰ ਤੁਸੀਂ ਦਵਾਈ ਦੀ ਵਰਤੋਂ ਕਦੇ ਵੀ ਨਾ ਕਰੋ। ਸਮੇਂ ਤੇ ਸੌਣ ਦੇ ਨਾਲ ਤੁਹਾਡਾ ਲੱਕ ਦਾ ਦਰਦ, ਮੋਢਿਆਂ ਦਾ ਦਰਦ ਬਿਲਕੁਲ ਹੀ ਠੀਕ ਹੋ ਜਾਏਗਾ।
ਕਸਰਤ। ਇਸ ਤੋਂ ਇਲਾਵਾ ਲੱਕ ਦਰਦ ਦੀ ਸਮੱਸਿਆ ਤੋਂ ਰਾਹਤ ਪਾਉਣ ਲਈ ਕਈ ਆਸਣ ਹੈ, ਪਰ ਤੁਹਾਨੂੰ ਸਵੇਰੇ ਉੱਠਦੇ ਸਾਰ ਕਸਰਤ ਕਰਨੀ ਚਾਹੀਦੀ ਹੈ। ਇਸ ਦਰਦ ਨੂੰ ਦੂਰ ਕਰਨ ਦੇ ਲਈ ਕਸਰਤ ਬਹੁਤ ਹੀ ਜ਼ਰੂਰੀ ਹੈ। ਇਸ ਨਾਲ ਮਾਸਪੇਸ਼ੀਆਂ ਕਿਰਿਆਸ਼ੀਲ ਰਹਿਣਗੀਆਂ ਅਤੇ ਖੂਨ ਦੇ ਜੰਮਣ ਤੋਂ ਵੀ ਕਾਫੀ ਜ਼ਿਆਦਾ ਛੁਟਕਾਰਾ ਮਿਲੇਗਾ। ਇਸ ਤੋਂ ਇਲਾਵਾ ਲੱਕ ਦਰਦ ਤੋਂ ਦੂਰ ਰਹਿਣ ਦੇ ਲਈ ਬੈਠਣ ਦੀ ਜਗ੍ਹਾ ਅਤੇ ਕੁਰਸੀ ਵਧੀਆ ਕਿਸਮ ਦੀ ਹੋਣੀ ਚਾਹੀਦੀ ਹੈ। ਹਮੇਸ਼ਾ ਸਹੀ ਤਰੀਕੇ ਦੇ ਨਾਲ ਬੈਠਣਾ ਚਾਹੀਦਾ ਹੈ। ਇਸ ਨਾਲ ਪਿੱਠ ਦਰਦ ਘਟਦਾ ਹੈ। ਸਿੱਧੇ ਪਿੱਠ ਤੇ ਭਾਰ ਪਾਉਣ ਵਾਲੇ ਆਕਾਰ ਦੇ ਵਿੱਚ ਬਿਲਕੁਲ ਵੀ ਨਾ ਬੈਠੋ। ਰੋਜ਼ਾਨਾ ਤੁਸੀਂ ਆਪਣੇ ਭੋਜਨ ਦੇ ਵਿੱਚ ਕੈਲਸ਼ੀਅਮ ਅਤੇ ਵਿਟਾਮਿਨ ਡੀ ਦੀ ਮਾਤਰਾ ਵਧਾਓ। ਵਿਟਾਮਿਨ ਡੀ ਹੱਡੀਆਂ ਦੇ ਲਈ ਬਹੁਤ ਹੀ ਜ਼ਰੂਰੀ ਹੁੰਦਾ ਹੈ। ਇਸ ਦੇ ਲਈ ਤੁਸੀਂ ਦੁੱਧ, ਪਨੀਰ ਜਾਂ ਫਿਰ ਮੱਛੀ ਦਾ ਵੀ ਇਸਤੇਮਾਲ ਕਰ ਸਕਦੇ ਹੋ। ਭਾਰ ਨੂੰ ਕਾਬੂ ਕਰਨਾ। ਜੇਕਰ ਤੁਹਾਡਾ ਭਾਰ ਜ਼ਰੂਰਤ ਤੋਂ ਜ਼ਿਆਦਾ ਹੈ ਤਾਂ ਤੁਹਾਨੂੰ ਇਸ ਤੇ ਕਾਬੂ ਪਾਉਣਾ ਚਾਹੀਦਾ ਹੈ। ਜ਼ਿਆਦਾ ਭਾਰ ਪਿੱਠ ਦਰਦ ਦਾ ਕਾਰਨ ਬਣਦਾ ਹੈ। ਭਾਰ ਨੂੰ ਘਟਾਉਣ ਦੇ ਲਈ ਕਦੇ ਵੀ ਦਵਾਈ ਦੀ ਵਰਤੋਂ ਨਾ ਕਰੋ, ਕਿਉਂਕਿ ਤੁਹਾਡੇ ਸਰੀਰ ਵਾਸਤੇ ਬੇਹੱਦ ਹੀ ਹਾਨੀਕਾਰਕ ਸਾਬਤ ਹੋ ਸਕਦੀ ਹੈ। ਸਿਗਰਟ ਪੀਣਾ। ਸਿਗਰਟ ਪੀਣ ਦੇ ਨਾਲ ਖੂਨ ਦੀਆਂ ਜਿਹੜੀਆਂ ਨਾਲੀਆਂ ਨੇ ਉਹ ਜਾਮ ਹੋ ਜਾਂਦੀਆਂ। ਇਸ ਕਰਕੇ ਸਿਗਰਟ ਤੁਹਾਡੀ ਸਿਹਤ ਲਈ ਵੀ ਹਾਨੀਕਾਰਕ ਹੈ ਤੇ ਤੁਹਾਡੀ ਪਿੱਠ ਵਾਸਤੇ ਬਹੁਤ ਹੀ ਜ਼ਿਆਦਾ ਜਿਹੜਾ ਹੈਗਾ ਨੁਕਸਾਨਦਾਇਕ ਹੈ, ਕਿਉਂਕਿ ਜਿੰਨਾ ਤੁਸੀਂ ਇਸ ਦਾ ਸੇਵਨ ਕਰੋਗੇ ਉਨਾ ਹੀ ਤੁਹਾਡੀ ਕਮਰ ਦਾ ਦਰਦ ਜਿਹੜਾ ਹੈ ਵੱਧਦਾ ਜਾਏਗਾ। ਭਾਰਾ ਸਮਾਨ ਚੁੱਕਣਾ। ਕੋਈ ਵੀ ਭਾਰੀ ਚੀਜ਼ ਚੁੱਕਦੇ ਸਮੇਂ ਧਿਆਨ ਰੱਖਣਾ ਚਾਹੀਦਾ ਕਿ ਕਦੀ ਵੀ ਆਪਣੀ ਹਿੰਮਤ ਤੋਂ ਜ਼ਿਆਦਾ ਭਾਰ ਨਾ ਚੁੱਕੋ। ਅਜਿਹਾ ਕਰਨ ਦੇ ਨਾਲ ਤੁਹਾਡਾ ਲੱਕ ਜਿਹੜਾ ਹੈ ਦਰਦ ਹੋਣ ਲੱਗ ਸਕਦਾ ਹੈ। ਇੰਨਾ ਹੀ ਨਹੀਂ, ਤੁਹਾਡੇ ਲੱਕ ਦੀਆਂ ਕੁਝ ਮਾਸਪੇਸ਼ੀਆਂ, ਹੱਡੀਆਂ ਵੀ ਹਿਲ ਸਕਦੀਆਂ, ਜਿਸ ਕਰਕੇ ਤੁਹਾਨੂੰ ਉਮਰਾਂ ਭਰ ਦੇ ਰੋਗ ਵੀ ਲੱਗ ਸਕਦੇ ਆ। ਉੱਚੀ ਹੀਲ। ਸਰੀਰ ਦਾ ਧਿਆਨ ਰੱਖਦੇ ਹੋਏ ਉੱਚੀ ਹੀਲ ਦਾ ਇਸਤੇਮਾਲ ਘੱਟ ਕਰਨਾ ਚਾਹੀਦਾ ਹੈ। 1 ਇੰਚ ਤੋਂ ਜ਼ਿਆਦਾ ਹੀਲ ਜਿਹੜੀ ਹੈ ਤੁਹਾਨੂੰ ਕਦੇ ਵੀ ਨਹੀਂ ਪਾਣੀ ਚਾਹੀਦੀ, ਕਿਉਂਕਿ ਅਜਿਹਾ ਕਰਨ ਦੇ ਨਾਲ ਤੁਹਾਡਾ ਲੱਕ ਵੀ ਦਰਦ ਹੋਏਗਾ ਤੇ ਤੁਹਾਡੀ ਇਹ ਸਮੱਸਿਆ ਜਿਹੜੀ ਆਉਣ ਵਾਲੇ ਸਮੇਂ ਦੇ ਵਿੱਚ ਵੀ ਕਾਫੀ ਜ਼ਿਆਦਾ ਵੱਧ ਸਕਦੀ ਹੈ। ਤਾਂ ਦੋਸਤੋ, ਜੇਕਰ ਤੁਹਾਡੇ ਵੀ ਹੈ ਲੱਕ ਦੇ ਵਿੱਚ ਦਰਦ ਤਾਂ ਹੁਣ ਘਬਰਾਉਣ ਦੀ ਲੋੜ ਨਹੀਂ। ਜਿਹੜੀਆਂ ਅਸੀਂ health ਟਿਪਸ ਤੁਹਾਨੂੰ ਇਸ ਵੀਡੀਓ ਦੇ ਵਿੱਚ ਦੱਸੀਆਂ, ਉਹਨਾਂ health ਟਿਪਸ ਨੂੰ ਇੱਕ ਵਾਰ ਫੋਲੋ ਕਰ ਲਓ। ਜਾਣਕਾਰੀ ਚੰਗੀ ਲੱਗੀ ਤਾਂ ਆਪਣੇ ਦੋਸਤਾਂ, ਮਿੱਤਰਾਂ ਤੇ ਰਿਸ਼ਤੇਦਾਰਾਂ ਤੱਕ ਵੀ ਇਸ ਜਾਣਕਾਰੀ ਨੂੰ ਜ਼ਰੂਰ ਪਹੁੰਚਾ ਦਿਓ, ਤਾਂ ਜੋ ਹਰ ਕਿਸੇ ਦਾ ਜਿਹੜਾ ਭਲਾ ਇਸ ਵੀਡੀਓ ਦੇ ਬਾਬਤ ਹੋ ਸਕੇ। ਤੇ ਫਿਲਹਾਲ ਹੁਣ ਮੈਨੂੰ ਦਿਓ ਇਜਾਜ਼ਤ, ਧੰਨਵਾਦ।